ਹਲਕਾ ਕੁੱਤਾ ਕੱਟ ਜਾਏ, ਜੇ ਹਲਕ ਨਾ ਕੁੱਦਿਆ ਹੋਵੇ, ਉਸ ਤੋਂ ਪਹਿਲੋਂ ਇੱਥੇ ਆਉਣਾ ਚਾਹੀਦਾ ਹੈ। ਇੱਕ ਜਿਹੜਾ ਦਿਮਾਗੀ ਮੈਂਟਲੀ ਹੋ ਜਾਣਾ, ਭਾਵੇਂ ਕਿਤਨਾ ਵੀ ਸੰਗਲਾਂ ਨਾਲ ਕਿਉਂ ਨਹੀਂ ਬੱਧਿਆ ਹੋਇਆ, ਇੱਕ ਜਿਹਨੂੰ ਹਜੀਰਾ ਹੋਣ, ਕੋੜ੍ਹ ਦਾ ਰੋਗ ਹੈ। ਉਸ ਵਕਤ ਸਤਿਗੁਰਾਂ ਨੇ ਆਪਣੇ ਚਰਨਾਂ ਦੇ ਦੋਨੋਂ ਜੋੜਾ ਸਾਹਿਬ ਬਖਸ਼ ਕੇ ਬੇਅੰਤ ਵਰ ਦੇਣਾ ਕੀਤੇ। ਸਤਿਗੁਰੂ ਜੀ ਮਹਾਰਾਜ ਦੇ ਇਹ ਬਚਨ ਨੇ ਕਿ ਜਿਹੜੇ ਸ਼ਰਧਾ ਧਾਰ ਕਰਕੇ ਆਉਣਗੇ, ਉਹਨਾਂ ਦੇ ਦੁੱਖ ਦੂਰ ਹੋਣਗੇ। ਜਿੱਥੇ ਸਤਿਗੁਰਾਂ ਨੇ ਇਹ ਬਖਸ਼ਿਸ਼ ਦਿੱਤੀ, ਉੱਥੇ ਸਤਿਗੁਰਾਂ ਨੇ ਕਿਹਾ ਕਿ ਬਾਬਾ ਸੱਚਨ ਸ਼ਾਹ ਜੀ, ਤੁਹਾਡੀ ਘਾਲ ਕਮਾਈ ਥਾਂ ਪਈ ਹੈ, ਤੁਹਾਡੀ ਸੇਵਾ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਦੇ ਵਿੱਚ ਮਨਜ਼ੂਰ ਹੋ ਗਈ। ਤੁਸੀਂ ਹੁਣ ਆਪਣੀ ਨਗਰੀ ਵਿੱਚ ਜਾਓ, ਇਹ ਤੁਹਾਨੂੰ ਬਖਸ਼ਿਸ਼ਾਂ ਦੇ ਦਿੱਤੀਆਂ ਤੇ ਬਹੁਤ ਸਾਰੇ ਦੁਖੀ ਦੁਖੀ ਲੋਕ ਤੁਹਾਡੇ ਪਾਸ ਆਇਆ ਕਰਨਗੇ, ਉਹਨਾਂ ਦੇ ਤਨ ਦੇ ਨਾਲ ਛੁਆਇਓ, ਉਹ ਦੁੱਖਾਂ ਤੋਂ ਰਹਿਤ ਹੋ ਜਾਣਗੇ ਤੇ ਸੁੱਖਾਂ ਦੀ ਪ੍ਰਾਪਤੀ ਕਰ ਲੈਣਗੇ। ਇੱਕ ਤੁਸਾਂ ਨੇ ਧਰਮਸ਼ਾਲ ਬਣਵਾਉਣੀ ਹੈ, ਸੁਬਾਹ ਤੇ ਸ਼ਾਮ ਸਤਨਾਮ ਦਾ ਕੀਰਤਨ ਕਰਨਾ ਹੈ ਤੇ ਆਈਆਂ ਹੋਈਆਂ ਸੰਗਤਾਂ ਦੀ ਲੰਗਰਾਂ ਦੀ ਸੇਵਾ ਕਰਨੀ ਹੈ ਤੇ ਆਪਣੇ ਪਰਿਵਾਰ ਦਾ ਵੀ ਜੀਵਨ ਨਿਰਵਾਹ ਕਰਨਾ ਹੈ। ਤੇ ਬੜੇ ਦੂਰ ਦਰਾਡੇ ਤੋਂ ਗੁਰੂ ਕੀਆਂ ਸਿੱਖ ਸੰਗਤਾਂ ਗੁਰੂ ਚਰਨਾਂ ਵਿੱਚ ਪਹੁੰਚ ਕਰਕੇ ਸਤਿਗੁਰੂ ਜੀ ਮਹਾਰਾਜ ਦੇ ਦਰਸ਼ਨਦਾਰੇ ਕਰਕੇ ਅਤੇ ਸਤਿਗੁਰਾਂ ਦੇ ਜੋੜਾ ਸਾਹਿਬ ਨੂੰ ਆਪਣੇ ਤਨ ਨਾਲ ਛੁਆ ਕੇ ਦੁੱਖਾਂ ਤੋਂ ਰਹਿਤ ਹੁੰਦੀ ਹੈ ਤੇ ਸੁੱਖਾਂ ਦੀ ਪ੍ਰਾਪਤੀ ਕਰਦੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।